ਸਵਾਗਤ ਹੈ ਦੋਸਤੋ ਆਪਣੀ ਇਸ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਤੁਹਾਡੇ ਵਾਸਤੇ ਸੇਲ ਦੇ ਲਈ ਟਰੈਕਟਰ ਲੈ ਕੇ ਆਏ ਹਾਂ newholland ਛਪੰਜਾ ਵੀਹ। newholland ਛਪੰਜਾ ਵੀਹ ਟਰੈਕਟਰ ਦੀ ਸਾਰੀ ਜਾਣਕਾਰੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ, ਟਰੈਕਟਰ ਦਾ model, rate, area, phone number। ਤੁਸੀਂ ਇਸ ਵੀਡੀਓ ਨੂੰ ਪੂਰਾ ਦੇਖ ਕੇ ਸਬਸਕ੍ਰਾਈਬ ਤੇ ਲਾਈਕ ਤੇ ਕਮੈਂਟ ਕਰਨਾ ਨਾ ਭੁੱਲਣਾ। ਨਾਲ ਹੀ ਬੈਲ ਵਾਲਾ ਬਟਨ ਜ਼ਰੂਰ ਦੱਬ ਲੈਣਾ ਤਾਂ ਕਿ ਆਉਣ ਵਾਲੀਆਂ ਵੀਡੀਓ ਆਪਣੀਆਂ ਤੁਹਾਨੂੰ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਜੇ ਆਪਾਂ ਗੱਲ ਕਰਦੇ ਹਾਂ ਟਰੈਕਟਰ ਦੀ, ਇਹ ਹੈ ਜੀ ਟਰੈਕਟਰ newholland ਛਪੰਜਾ ਤੀਹ, ਛਪੰਜਾ ਵੀਹ। ਸਾਰਾ ਇਹ ਚੱਲਿਆ ਹੈਗਾ ਜੀ ਪੰਜ ਸੌ ਤੇ ਛੱਤੀ ਘੰਟੇ। ਮਾਡਲ ਦੀ ਗੱਲ ਕਰੀਏ ਤਾਂ ਇਹ ਹੈ ਜੀ ਦੋ ਹਜ਼ਾਰ ਬਾਈ ਮਾਡਲ। ਨੱਬੇ ਪਰਸੈਂਟ ਨਾਲ ਦੇ ਟਾਇਰ ਨੇ ਜੀ। ਰਿਮਾਂ ਵਗੈਰਾ ਦਾ ਬਿਲਕੁਲ ਸਾਫ਼ ਹੈ ਜੀ ਟਰੈਕਟਰ। ਨਾਲ ਦੇ ਟਾਇਰ ਹੈ ਜੀ ਨੱਬੇ percent M R F ਸ਼ਕਤੀ ਲਾਈਫ ਦੇ। ਪਿੱਛੋਂ ਦੇਖੋ ਜੀ, ਟਰੈਕਟਰ ਬਿਲਕੁਲ ਸਾਫ਼ ਪਿਆ। Double distributor, top model tractor, ਤਿੰਨ ਸਪੀਡ, ਬਹੁਤ ਹੀ ਵਧੀਆ ਟਰੈਕਟਰ ਹੈ ਜੀ ਇਹ। ਕਨੋਪੀ ਵਾਲੀ ਛਤਰੀ ਲੱਗੀ ਹੋਈ ਹੈ। ਹੁੱਕ ਵਗੈਰਾ ਤੋਂ ਬਿਲਕੁਲ ਸਾਫ਼ ਪਿਆ ਜੀ। ਦੋ ਹਜ਼ਾਰ ਬਾਈ ਮਾਡਲ ਆ, ਤੇਈ ਦੀ ਕਾਪੀ ਹੈ ਜੀ। ਦੇਖੋ ਜੀ, ਟਰੈਕਟਰ ਬਿਲਕੁਲ ਨਵਾਂ ਸ਼ੋਰੂਮ ਕੰਡੀਸ਼ਨ ਦੇ ਵਿੱਚ ਹੈ ਟਰੈਕਟਰ। ਚੱਲਿਆ ਬਹੁਤ ਘੱਟ ਆ ਨਾ ਟਰੈਕਟਰ। ਰੰਗ ਵਗੈਰਾ ਸਾਰੇ ਉਵੇਂ ਓਰੀਜਨਲ ਪਿਆ ਹੈ। ਸੋ ਦੇ ਅੰਦਰੋਂ ਚੈੱਕ ਕਰੋ ਜੀ, ਇੰਜਨ ਤੋਂ, ਬਾਡੀ ਤੋਂ ਸਾਰਾ ਵਧੀਆ ਟਰੈਕਟਰ ਹੈ। ਬਹੁਤ ਹੀ ਵਧੀਆ ਟਰੈਕਟਰ ਹੈ ਜੀ ਇਹ। ਪਾਵਰ ਸਟੀਅਰਿੰਗ ਪੈਂਹਠ ਐਚ ਪੀ ਦੇ ਵਿੱਚ। ਏਰੀਆ ਜੀ ਇਹ ਫਿਰੋਜ਼ਪੁਰ ਤਲਵੰਡੀ ਭਾਈ ਦੇ ਵਿੱਚ ਖੜਾ ਹੈ। ਮੋਬਾਈਲ ਨੰਬਰ ਅਠਾਨਵੇਂ ਇੱਕ ਇੱਕ ਇਕ ਚਾਰ ਸਤਾਹਠ ਅੱਠ ਇਕੱਤੀ। ਰੇਟ ਹੈ ਇਹਦਾ ਜੀ ਦਸ ਲੱਖ ਪੱਚੀ ਹਜ਼ਾਰ ਰੁਪਈਆ, ਮੌਕੇ ਤੇ ਮਾਣ ਤਾਣ ਹੋ ਜਾਏਗਾ। ਮੋਬਾਈਲ ਨੰਬਰ ਦੁਬਾਰਾ ਨੋਟ ਕਰ ਲਓ ਜੀ, ਅਠਾਨਵੇਂ ਇੱਕ ਇੱਕ ਚਾਰ ਸਤਾਹਠ ਅੱਠ ਇਕੱਤੀ। ਬਹੁਤ ਹੀ ਸ਼ਾਨਦਾਰ ਟਰੈਕਟਰ ਹੈ, ਤੁਸੀਂ ਵੀਰ ਨਾਲ ਸੰਪਰਕ ਕਰਕੇ ਟਰੈਕਟਰ ਖਰੀਦ ਸਕਦੇ।